ਜਦੋਂ ਉੱਥੇ ਮੈਨੂੰ ਪਤਾ ਲੱਗਿਆ ਕਿ ਐਵੇਂ ਐਵੇਂ ਰੋਕ ਲੱਗੀ ਹੈ, ਸਾਰੇ ਡੀਸੀਆਂ ਨੂੰ ਆਰਡਰ ਹੋਏ ਐ, ਤਾਂ ਮੈਂ ਉਦੋਂ ਹੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਅਗਲੇ ਦਿਨ ਦਾ ਟਾਈਮ ਦਿੱਤਾ। ਅਗਲੇ ਦਿਨ ਮੇਰੇ ਨਾਲ ਅੱਠ ਜਣੇ, ਬਾਈ ਰੋਬਿਨ, ਬਾਈ ਵੜਿੰਗ ਜੀ ਦਾ ਮੁੰਡਾ, ਬਾਈ ਬਲਜੀਤ, ਹੋਰ ਚਾਰ ਪੰਜ ਜਣੇ ਅਸੀਂ ਗਏ। ਮੈਨੂੰ ਗੁਰਮੀਤ ਸਿੰਘ ਜੀ ਬਾਈ ਨੇ ਕਿਹਾ, ਖੁੱਡੀਆਂ ਸਾਹਿਬ ਨੇ, ਵੀ ਖਾਲਸਾ ਜੀ ਕਿਵੇਂ ਆਉਣਾ ਹੋਇਆ? ਮੈਂ ਕਿਹਾ ਬਾਈ ਜੀ ਬਾਈ ਐਵੇਂ ਰੋਕ ਲਾਤੀ ਤੁਸੀਂ। ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਹੁਣੇ ਹਟਾ ਦਿੰਦਾ। ਉਹਨਾਂ ਨੇ ਉਦੋਂ ਹੀ ਡਾਇਰੈਕਟਰ ਨੂੰ ਬੁਲਾਇਆ ਤੇ ਡਾਇਰੈਕਟਰ ਨੂੰ ਕਿਹਾ ਕਿ ਇਹ ਜਿਹੜੇ ਤੁਸੀਂ ਆਰਡਰ ਕੀਤੇ ਸੀ ਉਹ ਕੈਂਸਲ ਕਰ ਦਿਓ ਤੇ ਉਹ ਆਰਡਰਾਂ ਦੀ ਕਾਪੀ ਡੀਸੀਆਂ ਨੂੰ ਤਾਂ ਭੇਜੋ ਹੀ ਭੇਜੋ, ਇਹਨਾਂ ਨੂੰ ਬਾਈ ਹੈਂਡ ਵੀ ਦਿਓ ਬਈ ਕੋਈ ਇਹਨਾਂ ਨੂੰ ਰੋਕ ਨਾ ਸਕੇ। ਉਦੋਂ ਫਿਰ ਡਾਇਰੈਕਟਰ ਨੇ ਸਾਨੂੰ ਬਾਈ ਹੈਂਡ ਦਿੱਤੀ ਕਾਪੀ, ਬਈ ਬਾਈ ਜੀ ਇਹ ਅਸੀਂ ਡੀਸੀਆਂ ਨੂੰ ਵੀ ਭੇਜਤੀ ਤੇ ਤੁਹਾਨੂੰ ਵੀ ਦੇਤੀ ਇੱਕ ਕਾਪੀ। ਹੁਣ ਆ ਗਈ ਅੱਗੇ ਦੀ ਗੱਲ। ਅੱਗੇ ਦੀ ਗੱਲ ਇਹ ਹੈ ਸਾਧ ਸੰਗਤ, ਬਈ ਹੁਣ ਤੱਕ ਦਾ ਜੋ ਹੋਇਆ ਸੀ ਆਪਾਂ ਕਰ ਲਿਆ ਹੈਂਡਲ, ਸਾਂਭ ਲਈ ਗੱਲ। ਹੁਣ ਇਹ ਹੋਣਾ ਚਾਹੀਦਾ ਹੈ ਬਈ ਇੱਕ ਕਮੇਟੀ ਬਣਨੀ ਚਾਹੀਦੀ ਹੈ, ਕਿਉਂਕਿ ਕੱਲ ਨੂੰ ਜੇ ਕੋਈ ਸਾਡੇ ਤੇ ਕਿੰਤੂ ਪਰੰਤੂ ਕਰਦਾ ਹੈ ਤੇ ਜੇ ਆਪਾਂ ਇੱਕ ਇਕੱਲੇ ਤੌਰ ਤੇ ਜਾ ਕੇ ਮਿਲਦੇ ਆਂ, ਉਹਦਾ ਓਨਾ ਪ੍ਰਭਾਵ ਨਹੀਂ ਪੈਂਦਾ ਜੇ ਆਪਾਂ ਕਹੀਏ ਜੀ ਸਾਡੀ ਪੰਜਾਬ ਦੀ ਇਹ ਕਮੇਟੀ ਹੈ, ਵੈਲਫੇਅਰ ਸੁਸਾਇਟੀ ਹੈ, ਉਹਦੀ ਗੱਲ ਜ਼ਿਆਦਾ ਪ੍ਰਭਾਵ ਪੈਂਦਾ ਹੈ। ਜੇ ਕੱਲ ਨੂੰ ਅਸੀਂ ਕੋਰਟ 'ਚ ਵੀ ਕਿਸੇ ਦਾ ਕੋਈ ਵੀ ਜਵਾਬ ਦੇਣਾ ਹੈ ਤਾਂ ਉਹ ਸਾਡੀ ਵੈਲਫੇਅਰ ਸੁਸਾਇਟੀ ਦਊਗੀ। ਜਿਹੜੇ ਕੰਪੀਟੀਸ਼ਨ ਹੁੰਦੇ ਹੈ ਉਹਨਾਂ ਦੇ ਜਿਹੜੇ ਰੂਲ ਰੱਖਣੇ ਹੈ ਤੇ ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ ਆਲ ਓਵਰ ਪੰਜਾਬ, ਉਹ ਵੀ ਕਮੇਟੀ ਫੈਸਲਾ ਕਰੂਗੀ। ਇਸ ਲਈ ਹੁਣ ਆਪਾਂ ਸਭ ਤੋਂ ਪਹਿਲਾਂ ਇੱਕ ਕਮੇਟੀ ਦਾ ਗਠਨ ਕਰੀਏ। ਉਹ ਮੈਂ ਉਸ ਦਿਨ ਵੀ ਗੱਲ ਹੋਈ ਸੀ ਕਮੇਟੀ ਦੀ, ਹੁਣ ਵੀ ਬੇਨਤੀ ਕਰਦਾ ਸਾਰੇ ਗੁਲਜ਼ਾਰ ਬਾਈ ਨੂੰ, ਸ਼ੀਨਾ ਬਾਈ ਜੀ ਨੂੰ, ਬਲਜੀਤ ਨੂੰ, ਤੇ ਹੋਰ ਜਿੰਨੇ ਵੀ ਬਾਈ ਜੱਗਾ ਜੀ ਨੂੰ, ਹੋਰ ਜਿੰਨੇ ਵੀ ਮੋਹਰੀ ਹੈ ਇਸ ਖੇਡ ਦੇ, ਸਾਰਿਆਂ ਨੂੰ ਬੇਨਤੀ ਹੈ ਬਈ ਤੁਸੀਂ ਇੱਕ ਹੁਣ ਕਮੇਟੀ ਬਣਾਓ ਤੇ ਅੱਗਿਓਂ ਜੋ ਵੀ ਕੋਈ ਸਾਡੇ ਤੇ ਐਸੀ ਗੱਲ ਹੁੰਦੀ ਹੈ ਤਾਂ ਉਹਦਾ ਜਵਾਬ ਗਾਹਾਂ ਨੂੰ ਕਮੇਟੀ ਦਿਆ ਕਰੂਗੀ, ਜਿਹਦੀ ਜਿਹੜੀ ਗੱਲ ਦਾ ਪ੍ਰਭਾਵ ਵੀ ਵੱਧ ਪਊਗਾ। ਇਸ ਲਈ ਆਪਾਂ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ। ਆਪਾਂ ਹੁਣ ਇੱਕ ਗੱਲ ਹੋਰ ਕਰਨੀ ਹੈ ਖੁੱਡੀਆਂ ਸਾਹਿਬ ਨਾਲ ਕਿ ਤੁਸੀਂ ਇਹ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕਰੋ ਕਿ ਜੋ ਪੰਜਾਬ ਦੀਆਂ ਰਵਾਇਤੀ ਖੇਡਾਂ ਹੈ, ਬਲਦਾਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ, ਕਬੂਤਰਾਂ ਦੇ ਕੰਪੀਟੀਸ਼ਨ, ਘੋੜਿਆਂ ਦੀਆਂ ਦੌੜਾਂ ਜਾਂ ਘੋੜੇ ਰੱਖਣੇ, ਬਈ ਇਹਨਾਂ ਦਾ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਜਾਵੇ ਕਿ ਇਹਨਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰੋਕ ਨਾ ਲੱਗ ਸਕੇ। ਆਪਾਂ ਇਕੱਠੇ ਹੋ ਕੇ ਸਾਰੇ ਜਾਵਾਂਗੇ ਖੁੱਡੀਆਂ ਸਾਹਿਬ ਕੋਲੇ ਤੇ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਐਵੇਂ ਦਾ ਬਿੱਲ ਪੇਸ਼ ਕੀਤਾ ਜਾਵੇ। ਅਖੀਰ 'ਚ ਮੈਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਆਹ ਸਾਡੀ ਬੇਨਤੀ ਪ੍ਰਵਾਨ ਕਰਕੇ ਖੜੇ ਪੈਰੀ ਕੰਮ ਕਰਾ ਕੇ ਦਿੱਤਾ ਹੈ ਦੋ ਮਿੰਟ ਦੇ ਵਿੱਚ। ਬਿਲਕੁਲ ਉਹਨਾਂ ਨੇ ਇਹ ਨਹੀਂ ਕਿਹਾ ਵੀ ਕੱਲ ਆਇਓ, ਪਰਸੋਂ ਆਇਓ, ਨਾ, ਉਹ ਕਹਿੰਦੇ ਹੁਣੀ ਬੈਠੋ, ਮੈਂ ਤੁਹਾਨੂੰ ਹੁਣੀ ਕੰਮ ਕਰਾ ਕੇ ਦਿੰਦਾ। ਉਹਨਾਂ ਨੇ ਸਪੈਸ਼ਲ ਡਾਇਰੈਕਟਰ ਨੂੰ ਬੁਲਾਇਆ, ਡਾਇਰੈਕਟਰ ਨੂੰ ਕਿਹਾ ਵੀ ਜੋ ਪਹਿਲਾਂ ਆਰਡਰ ਕੀਤੇ ਸੀ ਉਹ ਕੈਂਸਲ ਕੀਤੇ ਜਾਣ ਤੇ ਇਹ ਨਵੇਂ ਆਰਡਰ ਡੀਸੀਆਂ ਨੂੰ ਭੇਜੇ ਜਾਣ ਕਿ ਜੋ ਪਹਿਲਾਂ ਆਰਡਰ ਸੀ ਉਹ ਕੈਂਸਲ ਹੈ ਤੇ ਉਹ ਆਰਡਰਾਂ ਦੀ ਕਾਪੀ ਸਾਨੂੰ ਵੀ ਬਾਈ ਹੈਂਡ ਦਿੱਤੀ ਜਾਵੇ। ਤੇ ਉਹ ਜਦੇ ਉਹਨਾਂ ਨੇ ਪੰਜ ਮਿੰਟ ਦੇ ਵਿੱਚ ਸਾਰੇ ਆਰਡਰ ਕੈਂਸਲੇਸ਼ਨ ਭੇਜ ਕੇ ਤੇ ਸਾਨੂੰ ਪੰਜ ਮਿੰਟ ਚ ਆਰਡਰਾਂ ਦੀ ਕਾਪੀ ਦੇਤੀ। ਆਪਾਂ ਸਾਰੇ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਉਹਨਾਂ ਨੂੰ ਵੀ ਇੱਕ ਬੇਨਤੀ ਵੀ ਕਰਦੇ ਹਾਂ, ਮਿਲ ਕੇ ਵੀ ਕਰਾਂਗੇ। ਉਰਿਓਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇਹ ਤੁਸੀਂ ਬਿੱਲ ਪੇਸ਼ ਕਰੋ ਵਿਧਾਨ ਸਭਾ ਦੇ ਵਿੱਚ, ਇਹਨੂੰ ਕਾਨੂੰਨ ਬਣਾਓ ਪੰਜਾਬ ਦੀਆਂ ਰਵਾਇਤੀ ਖੇਡਾਂ ਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿੰਤੂ ਪਰੰਤੂ ਨਾ ਕਰ ਸਕੇ। ਇਸ ਲਈ ਇੰਨੀ ਗਰਮੀ ਚ, ਅਖੀਰ ਚ ਇੰਨੀ ਗਰਮੀ ਚ ਤੁਹਾਡਾ ਸਾਰਿਆਂ ਦਾ ਉਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਿ ਤੁਸੀਂ ਆਪਣਾ ਏਕਾ ਦਿਖਾਇਆ। ਇੰਨੀ ਗਰਮੀ ਚ ਦੂਰੋਂ ਦੂਰੋਂ ਤੁਸੀਂ ਉਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜਸਕਰਨ ਦਿਓਲ।